ਨਾ ਪਤਾ ਵੀ ਨਹੀਂ ਅਸੀਂ ਕਿਤੇ ਬੈਠੇ ਸੀਗੇ, ਮੀਟਿੰਗ ਚੱਲਦੀ ਸੀ, ਉਹ ਕੁੜੀ ਨਾ ਆਪਣੇ ਨਾਲ ਵਾਲੇ ਮੁੰਡੇ ਨਾਲ ਗੱਲ ਕਰਦੀ ਸੀ।
ਬਲਾਈਂਡ ਡੇਟ ਤੇ ਸੀਗੇ?
ਹੈਂ?
ਬਲਾਈਂਡ ਡੇਟ ਤੇ ਸੀਗੇ?
ਨਾ ਨਾ, ਡੇਟਾ ਡੂਟਾ ਤੇ ਨਹੀਂ ਅਸੀਂ ਜਾਂਦੇ, ਏਦਾਂ ਦੇ ਸਾਡੇ ਹੈ ਨਹੀਂ ਹਨਾ। ਅਸੀਂ ਤਾਂ ਪੋਡਕਾਸਟ ਕਰਨੇ ਲੋਕਾਂ ਦੇ ਘਰ ਜਾਈਦਾ, ਨਹੀਂ ਤਾਂ ਅਸੀਂ ਆਪਣੇ ਘਰ ਨਹੀਂ ਜਾਂਦੇ।
ਅੱਛਾ।
ਹੋਰ ਡੇਟ ਤੇ ਜਾਣਾ ਤਾਂ ਬਹੁਤ ਦੂਰ ਦੀ ਗੱਲ ਆ। ਦੀਪਕ ਰੋਸ਼ਨ, ਦੀਪਕ ਆਪਾਂ ਨੂੰ ਕਿੰਨਾ ਚਿਰ ਹੋ ਗਿਆ, 2-3 ਮਹੀਨੇ ਹੋ ਗਏ, ਕਦੇ ਸੁਣਿਆ ਵੀ ਭਾਈ ਪਿੰਡ ਗਏ ਹੋਏ ਆ? ਕਦੇ ਨਹੀਂ ਸੁਣਿਆ, ਮਤਲਬ ਹੀ ਨਹੀਂ ਬਣਦਾ।
ਨਹੀਂ ਸੁਣਿਆ ਤਾਂ ਮੈਂ ਵੀ ਨਹੀਂ ਸੱਚੀ, ਹੁਣ ਤਾਂ ਮੈਂ ਵੀ ਨਹੀਂ ਸੁਣਿਆ, ਬਹੁਤ ਟਾਈਮ ਹੋ ਗਿਆ ਕਿ ਯਾਰ ਮੈਂ ਪਿੰਡ ਜਾਣਾ ਸੀਗਾ, ਸਿਮਰ ਮੈਡਮ ਦੱਸ ਦੋ ਵੀ ਅੱਜ ਹੈ ਕੁਛ।
ਉਹ ਪਤਾ ਕੀ ਕਹਿੰਦੀ, ਔਖੇ ਹੀ ਔਖਾ, ਕਿਆ ਕਰੀਏ ਹੁਣ ਜੀ, ਕਿਆ ਕੰਮ ਕਰਨੇ ਪੈਣੇ ਆ।
ਕੋਈ ਗੱਲ ਨਹੀਂ, ਕੰਮ ਉਹ ਹੁਣ ਕਦੋਂ ਹੋਰ ਕਦੋਂ ਕਰਨਾ ਕੰਮ?
ਉਹ ਕੁੜੀ ਕੀ ਕਹਿੰਦੀ ਸੀ, ਉਹ ਕੁੜੀ ਕਹਿੰਦੀ ਮੁੰਡਿਆਂ लड़कों का क्या चाहिए, एक उनके पास अच्छी बाइक हो और एक लड़की हो, फिर तो वो अपनी फैमिली को भी छोड़ देंगे। ਮੈਂ ਬੜਾ ਹੈਰਾਨ ਰਹਿ ਗਿਆ, ਮੈਂ ਕਿਹਾ ਵੀ ਇਹ ਮੈਂ ਤਾਂ ਆਪ ਹੈਰਾਨ ਹੋ ਗਿਆ, ਮੈਂ ਕਿਹਾ ਵੀ ਉਹ ਤੂੰ ਜਾਣਦੀ ਨਹੀਂ ਫਿਰ ਅਸਲੀ ਮੁੰਡਿਆਂ ਨੂੰ ਕਿਹੜੇ ਕਿਹੜੇ ਹੁੰਦੇ ਆ।
ਹਾਂ, ਇਹ ਕਿਹੜੇ ਮੁੰਡੇ ਨੇ? ਨਹੀਂ ਨਹੀਂ, ਏਦਾਂ ਕੁਛ ਨਹੀਂ ਹੈ।
ਅਗਲੇ ਸਾਰੀ ਦੁਨੀਆ ਛੱਡ ਦਿੰਦੇ, ਆਪਣੇ ਮਾਂ-ਬਾਪ ਨੂੰ ਨਹੀਂ ਛੱਡਦੇ, ਇਦਾਂ ਦੇ ਮੁੰਡੇ ਵੀ ਹੈ।
ਨਹੀਂ ਛੱਡਦੇ ਬਿਲਕੁਲ। ਯੈਸ।
ਮੁੰਡਿਆਂ ਦੀ ਨਾ ਮੈਂਟੈਲਿਟੀ ਮੈਂ ਦੇਖਿਆ, ਮੁੰਡਿਆਂ ਪ੍ਰਤੀ ਸੁਸਾਇਟੀ ਦੇ ਵਿੱਚ ਮੈਂਟੈਲਿਟੀ ਇਹ ਬਣ ਗਈ ਆ ਕਿ ਵੀ ਜੇ ਕਿਸੇ ਕੁੜੀ ਨੂੰ ਲਾਈਕ ਵੀ ਕਰਦੇ ਤਾਂ ਇਹਨਾਂ ਨੂੰ ਸਿਰਫ ਉਹਨਾਂ ਨਾਲ ਫਿਜ਼ੀਕਲ ਅਟਰੈਕਸ਼ਨ ਆ, ਵੀ ਇਹਨਾਂ ਨੇ ਉਹਨਾਂ ਨੂੰ ਯੂਜ਼ ਕਰਨਾ ਆ ਤੇ ਛੱਡ ਦੇਣਾ। ਪਰ ਮੈਂ ਕਹਿੰਦਾ it's a totally wrong. ਜੇ ਤੁਹਾਡੇ ਨਾਲ ਇੱਕ ਜੋ ਕਿਸੇ ਨਾਲ ਗਲਤ ਹੋ ਗਿਆ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਰੀ ਦੁਨੀਆ ਦੇ ਮੁੰਡੇ ਹੀ ਮਾੜੇ ਹੋ ਗਏ।
ਹੂੰ।
ਤੁਸੀਂ ਸੁਸਾਇਟੀ 'ਚ ਨਿਕਲ ਕੇ ਦੇਖੋ, ਤੁਹਾਨੂੰ ਇੱਦਾਂ ਦੇ ਮੁੰਡੇ ਵੀ ਮਿਲਣਗੇ ਜਿਹੜੇ ਤੁਹਾਨੂੰ ਆਪਣੀ ਮਾਂ ਜਿੰਨੀ ਤੁਹਾਡੀ ਰਿਸਪੈਕਟ ਕਰਨਗੇ, ਤੁਹਾਡੀ ਭੈਣ ਦੀ ਤੁਹਾਡਾ ਖਿਆਲ ਰੱਖਣਗੇ, ਕੇਅਰ ਕਰਨਗੇ। ਇਹੋ ਜਿਹੇ ਮੁੰਡੇ ਵੀ ਹੈ ਦੁਨੀਆ ਨੇ।
ਫਿਰ ਇਹ ਕਹਾਵਤ ਇਹ ਵੀ ਥੋੜੀ ਨਾ ਹੈ ਕਿ ਜੇ ਕੁੜੀ ਆਪਣੇ ਪਾਰਟਨਰ 'ਚ ਆਪਣੇ ਪਿਓ ਵਰਗਾ ਮੁੰਡਾ ਬੰਦਾ ਲੱਭਦੀ ਹੈ ਨਾ, ਤੇ ਫਿਰ ਮੁੰਡੇ ਵੀ ਆਪਣੀ ਮਾਂ ਵਰਗੀ ਹੀ ਇੱਕ ਵਾਈਫ ਚਾਹੁੰਦੇ ਨੇ, ਇੱਕ ਕੁੜੀ ਚਾਹੁੰਦੇ ਨੇ ਆਪਣੀ ਲਾਈਫ 'ਚ ਐਜ਼ ਅ ਪਾਰਟਨਰ।
ਹੂੰ। ਬਿਲਕੁਲ। ਹਾਂ।
ਔਰ ਜਿੱਥੇ ਗੱਲ ਇਹ ਹੈ ਕਿ ਮੁੰਡੇ ਮਾਂ-ਬਾਪ ਨੂੰ ਛੱਡ ਦਿੰਦੇ ਆ, ਨਹੀਂ, ਉਹ ਛੱਡਦੇ ਨਹੀਂ ਹੈ, ਉਹ ਥੋੜਾ ਜਿਹਾ ਡਿਸਟੈਂਸ ਇਸ ਚੀਜ਼ ਕਰਕੇ ਹੋ ਜਾਂਦਾ ਕਿਉਂਕਿ ਹੁਣ ਉਹਨੇ ਹੁਣ ਉਹਦੇ ਨਾਲ ਇੱਕ ਜ਼ਿੰਮੇਵਾਰੀ ਜੁੜੀ ਹੈ, ਉਹਦੀ ਵਾਈਫ ਜੁੜੀ, ਉਹਦੇ ਬੱਚੇ ਜੁੜੇ ਆ। ਕਿਆ ਉਹਨਾਂ ਨੇ ਆਪਣੇ ਫਾਦਰ ਨੂੰ ਆਪਣੀ ਦਾਦੀ ਨਾਲ ਨਹੀਂ ਦੇਖਿਆ?
ਹਾਂ ਬਿਲਕੁਲ।
ਥੋੜਾ ਜਿਹਾ ਡਿਸਟੈਂਸ ਹੋ ਜਾਂਦਾ ਹੈ, ਲੇਕਿਨ ਜਦੋਂ ਲਾਈਫ ਫੈਮਿਲੀ ਨੂੰ ਲੈ ਕੇ ਜੋ ਗੱਲਾਂ ਕਈ ਵਾਰੀ ਉਹ ਆਪਣੀ ਵਾਈਫ ਨਾਲ ਨਹੀਂ ਕਰ ਪਾਉਂਦੇ ਕਿ ਮੈਂ ਕਿਤੇ ਕਈ ਵਾਰੀ ਹੋ ਜਾਂਦਾ ਨਾ ਕਿ ਮੈਂ ਨਹੀਂ ਕਰ ਪਾ ਰਿਹਾ, ਥੋੜਾ ਜਿਹਾ ਮੈਨੂੰ ਆਪਣਾ ਮਾਈਂਡ ਆਫ ਚਾਹੀਦਾ, ਆਪਣੀ ਫੈਮਿਲੀ ਤੋਂ ਵੀ ਚਾਹੀਦਾ ਹੁੰਦਾ ਹੈ, that's ਵੈਰੀ ਨਾਰਮਲ, ਕਿਉਂਕਿ ਇੰਨੀਆਂ ਜ਼ਿੰਮੇਵਾਰੀਆਂ, ਕਦੇ ਇੱਧਰ ਕਦੇ ਉੱਧਰ, ਹਰ ਚੀਜ਼ ਦਾ ਟੈਨਸ਼ਨ ਲੈਣਾ।
ਹੋ ਜਾਂਦਾ। ਹਾਂ ਹਾਂ ਬਿਲਕੁਲ ਚਾਹੀਦਾ।
ਜੇ ਤੁਸੀਂ ਕਿਰਾਏ ਦੇ ਮਕਾਨ 'ਚ ਰਹਿ ਰਹੇ ਹੋ, ਕਿਰਾਇਆ ਸਭ ਕੁਝ ਦੇਖਣਾ, ਵਾਈਫ ਦਾ ਕੀ ਕੰਮ ਹੈ? ਵਾਈਫ ਨੇ ਇਹ ਦੱਸਣਾ ਹੁਣ ਆਂਦੇ ਨੂੰ ਕਿ ਜੀ ਇਹ ਸਮਾਨ ਲੈ ਕੇ ਆਉਣ ਵਾਲਾ ਹੈ ਨਾ, ਆਹ ਚੀਜ਼ ਦੇ ਉਹਨੇ ਉਦੋਂ ਪੈਸੇ ਦੇ, ਦੁੱਧ ਵਾਲੇ ਨੂੰ ਦੇਣੇ, ਆਹ ਦੇਣੇ, ਕੰਮ ਵਾਲੇ ਨੂੰ ਪੈਸੇ ਦੇਣੇ। ਹੁਣ ਉਹ ਪੈਸੇ ਕਿੱਥੋਂ ਲੈ ਕੇ ਆਣੇ? ਉਹ ਚੀਜ਼ ਤੋਂ ਵੀ ਹਸਬੈਂਡ ਅੱਕ ਜਾਂਦਾ ਕਈ ਵਾਰੀ ਥੋੜਾ ਜਿਹਾ, ਹੈ ਨਾ।
ਬਿਲਕੁਲ।
ਫਿਰ ਉਹਨੇ ਕਿੱਥੇ ਉਹਨੇ ਮਾਂ ਕੋਲ ਹੀ ਜਾਣਾ, ਔਰ ਮਾਂ ਨੂੰ ਛੱਡ ਥੋੜੀ ਦਿੱਤਾ ਉਹਨੇ।
ਹਾਂ ਬਿਲਕੁਲ। ਨਹੀਂ
ਇਹ ਸਟੇਟਮੈਂਟ ਸੀਰੀਅਸਲੀ ਮੈਂ ਆਪ ਨਹੀਂ ਐਗਰੀ ਕਰਦੀ ਕਿ ਬਿਲਕੁਲ।
ਨਹੀਂ, ਮੈਂ ਤਾਂ ਨਹੀਂ, ਪਰ ਲੋਕ ਇਹ ਹੈ ਅੱਜ ਦੇ ਟਾਈਮ ਦੇ ਵਿੱਚ ਨਾ, ਮਤਲਬ ਇੱਥੇ ਆਪਾਂ ਮੈਂ ਕੁੜੀਆਂ ਨੂੰ ਮਾੜਾ ਕਹਿਣ ਨਹੀਂ ਬੈਠਾ ਹੈਗਾ, ਨਾ ਮੈਂ ਮੁੰਡਿਆਂ ਨੂੰ ਮਾੜਾ ਕਹਿਣ ਬੈਠਾ, ਬਟ ਮੈਂ ਥੋੜੀ ਜਿਹੀ ਮੈਂਟੈਲਿਟੀ ਮੇਰੀ ਇਹ ਕਹਿੰਦੀ ਆ ਵੀ ਤੁਸੀਂ ਇੱਕ ਜਿਹੜੀ ਧਾਰਨਾ ਇਹ ਗਲਤ ਬਣ ਚੁੱਕੀ ਹੈ, ਇੱਕ ਤਾਂ ਵੀ ਨਹੀਂ ਵੀ ਮੁੰਡਿਆਂ ਪ੍ਰਤੀ ਧਾਰਨਾ ਥੋੜੀ ਜਿਹੀ ਸੁਸਾਇਟੀ ਨੇ ਗਲਤ ਬਣਾ ਲਈ ਹੈ ਕਿਤੇ ਨਾ ਕਿਤੇ।
<laughs> ਨਹੀਂ, ਬਿਲਕੁਲ ਬਹੁਤ ਰਿਸਪੈਕਟਫੁਲੀ ਦੱਸ ਰਹੀ ਕਿ ਇਹ ਗਲਤ ਹੈ, ਇਹ ਆਪਣੀ ਸੋਚ ਚੇਂਜ ਕਰ।
ਜਿਹੜੀ ਚੰਗੀ ਕੁੜੀ ਹੁੰਦੀ ਹੈ ਨਾ, ਫੋਰ ਐਗਜ਼ਾਮਪਲ ਦੇਖੋ, ਹਰ ਕੋਈ ਇਨਸਾਨ ਦੁਨੀਆ ਚਾਹੁੰਦਾ ਵੀ ਕੋਈ ਉਹਨਾਂ ਨੂੰ ਉਹਨੂੰ ਬਹੁਤ ਜ਼ਿਆਦਾ ਪਿਆਰ ਕਰੇ।
ਪਰ ਇੱਕ ਚੰਗੀ ਕੁੜੀ ਦੇ ਜਿਹੜੀ ਹੁੰਦੀ ਆ, ਉਹ ਫਿਰ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਜਾਂ ਪਿਆਰ ਦੇ ਵਿੱਚ ਉਹਦੇ ਵਿੱਚ ਪੈਂਦੀ ਨਹੀਂ। ਉਹਦਾ ਰੀਜ਼ਨ ਕੀ ਆ? ਉਹਨੇ ਸੁਸਾਇਟੀ ਤੋਂ ਸੁਣ ਲਿਆ ਵੀ ਯਾਰ ਮੁੰਡੇ ਇਦਾਂ ਕਰਦੇ ਆ ਜਾਂ ਆਹ ਕਰਦੇ ਆ।
ਹੂੰ।
ਇਹਦੇ ਚੱਕਰ 'ਚ ਕੀ ਹੁੰਦਾ ਵੀ ਜਿਹੜਾ ਇੱਕ ਪਰਫੈਕਟ ਕਪਲ ਬਣਨਾ ਸੀ ਜਾਂ ਜਿਹੜਾ ਨੇ ਉਹਨੂੰ ਅੱਛਾ ਸਮਾਜ ਬਣਾਉਣਾ ਸੀਗਾ, ਉਹ ਮਿਸ ਹੋ ਜਾਂਦਾ।
ਬਿਲਕੁਲ।
ਦੋ ਚੰਗੇ ਇਨਸਾਨ ਆਪਸ 'ਚ ਮਿਲਦੇ, ਉਹ ਇੱਕ ਅੱਛਾ ਮਤਲਬ ਕੰਮਕਾਰ ਕਰਦੇ, ਅੱਗੇ ਤੋਂ ਉਹਨਾਂ ਦੇ ਬੱਚੇ ਵੀ ਅੱਛੇ ਹੁੰਦੇ, ਉਹ ਸੁਸਾਇਟੀ ਦੇ ਵਿੱਚ ਮੈਨੂੰ ਲੱਗਦਾ ਉਹ ਹੋਰ ਚੀਜ਼ਾਂ ਗਰੋ ਹੁੰਦੀਆਂ।
ਪਰ ਮੈਨੂੰ ਲੱਗਦਾ ਕਿ ਹੁਣ ਸੁਸਾਇਟੀ ਦੀਆਂ ਗੱਲਾਂ ਨਹੀਂ ਸੁਣਨੀਆਂ ਚਾਹੀਦੀਆਂ।
ਉਹ ਨਹੀਂ ਚਾਹੀਦੀਆਂ।
ਉਹ ਬਹੁਤ ਗਲਤ ਦਿੰਦੇ ਆ ਇੰਪ੍ਰੈਸ਼ਨ ਹਰ ਚੀਜ਼ ਦਾ। ਇੱਕ ਟੌਪਿਕ ਛੇੜ ਲਓ, ਉਹਦੀ ਮਤਲਬ ਇਹ ਵਾਲੀ ਸਾਈਡ, ਉਹ ਵਾਲੀ ਸਾਈਡ ਦੋਨੋਂ ਬਣਾ ਦਿੰਦੇ ਆ ਔਰ ਸਿਰਫ ਨੈਗੇਟਿਵ ਸਾਈਡ ਨੂੰ ਹੀ ਗਰੋ ਕਰਾਉਂਦੇ ਆ।
ਗਰੋ ਕੀਤਾ ਜਾਂਦਾ।
ਅੱਛੀ ਸਾਈਡ ਤਾਂ ਕੋਈ ਵੀ ਨਹੀਂ ਦੇਖਦਾ ਕਿਸੇ ਵੀ ਚੀਜ਼ ਦੀ।
ਆਪ ਉਹਦਾ ਰੀਜ਼ਨ ਮੈਨੂੰ ਇਦਾਂ ਲੱਗਦਾ ਵੀ ਸ਼ਾਇਦ ਆਪਾਂ ਨੇ ਨਾ ਕੰਨਾਂ ਨੂੰ ਇਨਕਲੂਡ ਅਸ, ਮਤਲਬ ਜਿਹੜੀ ਨੈਗੇਟਿਵ ਚੀਜ਼ ਆ ਉਹਨੂੰ ਜ਼ਿਆਦਾ ਸੁਣਨ ਦੀ ਜਾਂ ਉਹਨੂੰ ਜਲਦੀ ਰਿਐਕਟ ਕਰਨ ਦੀ ਆਦਤ ਪੈ ਗਈ।
ਹੂੰ।
ਆਪਣੇ ਮਾਈਂਡ ਇਹ ਉਸ ਹਿਸਾਬ ਨਾਲ ਡਿਵੈਲਪ ਹੋਇਆ ਕਿ ਆਪਾਂ ਚੰਗੀ ਚੀਜ਼ ਨੂੰ ਛੇਤੀ ਕੈਚ ਕਰ ਲੈਂਦੇ ਹਾਂ, ਮਾੜੀ ਚੀਜ਼ ਨੂੰ ਮਤਲਬ ਆਪਾਂ ਸ਼ਾਇਦ ਲੇਟ ਕੈਚ ਕਰਦੇ ਹਾਂ। ਫਿਰ ਆਪਾਂ ਕਹਿੰਦੇ ਵੀ ਯਾਰ ਨਹੀਂ, ਉਦੋਂ ਇੱਦਾਂ ਕਰ ਲੈਂਦੇ, ਬਟ ਉਦੋਂ ਵਕਤ ਲੰਘ ਗਿਆ ਹੁੰਦਾ।
ਹੂੰ।
ਮੈਨੂੰ।
ਬਿਲਕੁਲ।